ਸੋ ਹੈਲੋ ਗਾਇਸ, ਕਿਵੇਂ ਹੋ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। Thank you so much ਜਿਹੜੀਆਂ ਵੀ ਭੈਣਾਂ, ਜਿਹੜੇ ਵੀ ਵੀਰ ਸਾਨੂੰ ਸਪੋਰਟ ਕਰਦੇ ਆ। ਸੋ ਫੁੱਲ ਵਾਚ ਕਰਕੇ ਜ਼ਰੂਰ ਵੀਡੀਓ ਦੇਖਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਇੱਥੇ ਮਾਰਨਿੰਗ ਦਾ ਟਾਈਮ ਸੀ, ਅੱਜ ਸ਼ਨੀਵਾਰ ਦਾ ਦਿਨ ਆ ਤੇ ਹਰਜੋਤ ਸੁੱਤਾ ਸੀ। ਤੇ ਅੱਜ ਮੈਂ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਆ ਨਾ, ਫਿਰ ਛੇਤੀ ਉੱਠ ਜਾਂਦੇ ਆ ਤੇ ਜੇ ਸਕੂਲ ਜਾਣਾ ਹੁੰਦਾ ਫਿਰ ਇਹਨਾਂ ਨੂੰ ਉਠਾਲਣਾ ਪੈਂਦਾ। ਤੇ ਹਰਜੋਤ ਹਜੇ ਵੀ ਸੁੱਤਾ ਵਾ ਤੇ ਮੈਂ ਇਹਨੂੰ ਬਾਅਦ ਵਿੱਚ ਉਠਾਲੂੰਗੀ। ਹੁਣ ਇੱਕ ਵਾਰੀ ਤਾਂ ਮੈਂ ਉਠਾਲ ਦਿੱਤਾ ਸੀ ਪਰ ਨਹੀਂ ਉੱਠਿਆ, ਹੁਣ ਬਾਅਦ ਵਿੱਚ ਦੇਖਦੇ ਹਾਂ। ਸੋ ਇੱਥੇ ਆਪਾਂ ਚਾਹ ਬਣਾ ਰਹੇ ਸੀ ਤੇ ਚਾਹ ਦੇ ਨਾਲ ਫੁਲਵੜੀਆਂ ਬਣਾਈਆਂ ਸੀ ਤੇ ਮੈਂ ਕਿਹਾ ਚਲੋ ਫੁਲਵੜੀਆਂ ਬਣਾ ਲੈਂਦੇ ਹਾਂ, ਕਿਉਂਕਿ ਚਾਹ ਦੇ ਨਾਲ ਹੋਰ ਕੁਛ ਨਹੀਂ ਸੀ ਹੈਗਾ ਖਾਣ ਨੂੰ। ਤੇ ਵੈਸੇ ਆਪਾਂ ਡੇਲੀ ਨਹੀਂ ਖਾਂਦੇ ਹੈਗੇ, ਕਦੀ ਕਦੀ ਆ, ਕਿਉਂਕਿ ਡੇਲੀ ਖਾਇਆ ਵੀ ਨਹੀਂ ਜਾਂਦਾ ਹੈਗਾ। ਕਿਉਂਕਿ ਤੇ ਇਹ ਡੱਬਾ ਪੂਰਾ ਰੈਡੀ ਸੀ, ਭਰਿਆ ਸੀ, ਪਰ ਇਹਨੂੰ ਆਪਾਂ ਹੌਲੀ ਹੌਲੀ ਖਤਮ ਕਰ ਦਿੱਤਾ। ਤੇ ਸੋ ਇੱਥੇ ਚਾਹ ਏ, ਮੈਂ ਤੇ ਹਰਜੋਤ ਹੀ ਚਾਹ ਪੀਂਦੇ ਹਾਂ ਤੇ ਪਾਪਾ ਨਹੀਂ ਪੀਂਦੇ ਹੈਗੇ। ਤੇ ਹਰਜੋਤ ਦੇ ਪਾਪਾ ਗਏ ਆ ਦੁੱਧ ਦੇਣ ਤੇ ਉਹ ਥੋੜ੍ਹੇ ਲੇਟ ਆਉਣਗੇ ਤੇ ਉਸ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਕੰਮ ਜਿਹੜਾ ਘਰ ਦਾ ਵਾ ਉਹ ਕਰ ਲਾਂਗੇ। ਘਰ ਦਾ ਮਤਲਬ ਜਿਹੜਾ ਕਿਚਨ ਦਾ ਕੰਮ ਆ ਉਹ ਕਰਾਂਗੇ ਥੋੜ੍ਹਾ ਬਹੁਤਾ, ਆਟਾ ਵਗੈਰਾ ਗੁੰਨ ਕੇ ਰੱਖ ਲਾਂਗੇ ਤੇ ਬਾਕੀ ਸਾਰੀ ਕਲੀਨਿੰਗ ਵਗੈਰਾ ਆਪਾਂ ਬਾਅਦ ਵਿੱਚ ਕਰਾਂਗੇ, ਕਿਉਂਕਿ ਟਾਈਮ ਹੋ ਜਾਣਾ ਹੈ ਹਰਜੋਤ ਦਾ। ਸੋ ਇੱਥੇ ਮੈਂ ਆਟਾ ਗੁੰਨ ਰਹੀ ਸੀ ਤੇ ਮੈਂ ਕਿਹਾ ਇੱਕ ਵਾਰੀ ਫਿਰ ਮੈਂ ਹਰਜੋਤ ਨੂੰ ਦੇਖ ਲਾਂ। ਤੇ ਇੱਥੇ ਆਪਾਂ ਘੜੇ ਦੇ ਵਿੱਚ ਪਾਣੀ ਪਾਇਆ ਸੀ, ਘੜੇ ਨੂੰ ਚੰਗੀ ਤਰ੍ਹਾਂ ਆਪਾਂ ਵਾਸ਼ ਕਰਕੇ ਤੇ ਇਹ ਵੀਡੀਓ ਮੈਂ ਬਣਾਉਣੀ ਸੀ ਲੇਕਿਨ ਮੇਰੇ ਕੋਲ ਬਣਾਈ ਨਹੀਂ ਸੀ ਗਈ। ਸੋ ਹੁਣ ਆਪਾਂ ਦੇਖਾਂਗੇ ਕਿ ਹਰਜੋਤ ਉੱਠਿਆ ਨਹੀਂ। ਹਰਜੋਤ ਹਜੇ ਵੀ ਨਹੀਂ ਉੱਠਿਆ, ਇਹਨੂੰ ਆਪਾਂ ਦੋ ਤਿੰਨ ਵਾਰੀ ਉਠਾਲਿਆ ਪਰ ਹਜੇ ਨਹੀਂ ਉੱਠਿਆ।
ਜੋਤ, ਹਰਜੋਤ, ਉੱਠੋ ਪੁੱਤ, ਸਕੂਲ ਜਾਣਾ ਵਾ, ਉੱਠੋ।
ਸੋ ਹੁਣ ਮੈਨੂੰ ਇੱਕ ਇੱਕ ਵਾਰੀ ਹੋਰ ਕਹਿ ਦਾਂਗੀ ਤੇ ਜੇ ਉੱਠ ਜਾਏਗਾ ਠੀਕ ਆ, ਨਹੀਂ ਤੇ ਫਿਰ ਪਾਣੀ ਪਾ ਕੇ ਠਾਲਾਂਗੇ ਜੀ।
ਸੋ ਹਰਜੋਤ ਗਾਇਸ ਸੁੱਤਾ ਹੈ ਤੇ ਇਹਨੇ ਸਕੂਲ ਜਾਣਾ ਹੈ ਜੀ, ਤੇ ਇਹਨੂੰ ਮੈਂ ਹੁਣ ਠਾਲ ਰਹੀ ਹਾਂ।
ਤੇ ਬਾਕੀ ਦੇ ਕੰਮ ਚਲੋ ਆਪਾਂ ਕੰਪਲੀਟ ਕਰ ਲੈਂਦੇ ਹਾਂ।
ਮੌਸਮ ਬਹੁਤ ਠੰਡਾ ਸੀ ਕਿਉਂਕਿ ਬਾਰਿਸ਼ ਹੋ ਚੁੱਕੀ ਸੀ ਨਾ, ਬਾਰਿਸ਼ ਕੱਲ੍ਹ ਆਈ ਸੀ, ਉਹਦੇ ਕਰਕੇ ਮੌਸਮ ਕਾਫੀ ਠੰਡਾ ਹੈ।
ਸੋ ਗਾਇਸ, ਇੱਥੇ ਆਪਾਂ ਮਤਲਬ ਸਾਰੀ ਸਫਾਈ ਕਰਨੀ ਹੈ ਹਜੇ, ਕਲੀਨ ਵਗੈਰਾ ਸਾਰਾ ਬੈੱਡਰੂਮ ਵਗੈਰਾ ਕਰਨੇ ਆ। ਪਰ ਅਸੀਂ ਸੋਚਿਆ ਕਿ ਚਲੋ ਹਰਜੋਤ ਨੂੰ ਪਹਿਲਾਂ ਸਕੂਲ ਲਈ ਰੈਡੀ ਕਰਕੇ ਉਹਨੂੰ ਛੱਡ ਕੇ ਆਈਏ ਤੇ ਉਸ ਤੋਂ ਬਾਅਦ ਹੀ ਆਪਾਂ ਸਾਰੇ ਕਲੀਨ ਵਗੈਰਾ ਕਰਾਂਗੇ।
ਬਾਕੀ ਤੁਸੀਂ ਦੇਖ ਸਕਦੇ ਹੋ ਸਾਡੇ ਪਰਦੇ ਵਗੈਰਾ ਹਜੇ ਸਾਰੇ ਲਾਉਣ ਵਾਲੇ ਆ ਤੇ ਇਹ ਵੈਸੇ ਹੀ ਨੋਰਮਲੀ ਲਗਾਏ ਹੋਏ। ਬੈੱਡ ਸੀਟ ਲਿਆਂਦੀ ਸੀ, ਉਹ ਵਸਾਈ ਹੋਈ ਆ ਦੇਖੋ।
ਤੇ ਤੁਸੀਂ ਦੇਖ ਸਕਦੇ ਹੋ ਇੱਥੇ ਹਜੇ ਮਤਲਬ ਕੱਪੜੇ ਵਗੈਰਾ ਵੀ ਸਾਰੇ ਚੁੱਕਣ ਵਾਲੇ ਆ।
ਤੇ ਇੱਥੇ ਆਪਾਂ ਬਹੁਤ ਘੱਟ ਸੌਂਦੇ ਹਾਂ, ਆਪਾਂ ਦੂਸਰੇ ਕਮਰੇ ਵਿੱਚ ਹੀ ਜ਼ਿਆਦਾ ਰਹੀਦਾ ਹੈ।
ਤੇ ਜੇ ਟਾਈਮ ਹੋਇਆ ਤੇ ਫਿਰ ਆਪਾਂ ਝਾੜੂ ਲਗਾ ਕੇ ਜਾਵਾਂਗੇ, ਨਹੀਂ ਤਾਂ ਫਿਰ ਆਪਾਂ ਆ ਕੇ ਲਗਾਵਾਂਗੇ।
ਇਹ ਪ੍ਰੈਸ ਟੇਬਲ ਹੈ, ਹਜੇ ਖਲਾਰਾ ਪਿਆ ਹੈ, ਸਾਂਭਣ ਵਾਲਾ ਹੈ। ਤੇ ਇੱਧਰ ਸਾਫ਼ ਕੀਤਾ ਸੀ ਆਪਣਾ ਬਾਕਸ ਖਿਡੌਣਿਆਂ ਵਾਲਾ, ਤੇ ਇੱਥੇ ਹੀ ਇਹਨੇ ਖਲਾਰਾ ਪਾਤਾ।
ਸੋ ਇੱਥੇ ਜਿਹੜੇ ਬੂਟ ਮੈਂ ਵਾਸ਼ ਕੀਤੇ ਹੋਏ ਸੀ, ਆ ਦੇਖੋ ਹਰਜੋਤ ਨੇ ਕਿਵੇਂ ਖਲਾਰਾ ਪਾਇਆ।
ਹੁਣ ਇਹ ਚੁੱਕਾਂਗੀ ਮੈਂ ਸਾਰਾ ਹੀ।
ਤੇ ਇੱਥੇ ਹਰਜੋ ਹਰਜੋਤ ਦੇ ਪਾਪਾ ਦੇ ਬੂਟ ਵਾਸ਼ ਕਰਕੇ ਮੈਂ ਰੱਖੇ ਹੋਏ ਸੀ ਤੇ ਇਹਨਾਂ ਨੂੰ ਵੀ ਆਪਾਂ ਅਲਮਾਰੀ ਦੇ ਵਿੱਚ ਰੱਖਣਾ ਹੈ।
ਇੱਥੇ ਬੂਟ ਮੈਂ ਵਾਸ਼ ਕਰਕੇ ਰੱਖੇ ਹੋਏ ਸੀ, ਇਹ ਵੀ ਆਪਾਂ ਰੱਖਣੇ ਅਜੇ। ਤੇ ਮਤਲਬ ਕਾਫੀ ਅਜੇ ਸਮਾਨ ਚੁੱਕਣ ਚੱਕਣ ਵਾਲਾ ਵਾ।
ਤੇ ਸੋ ਇੱਥੇ ਸਰ੍ਹੋਂ ਰੱਖੀ ਹੈ ਆਪਾਂ ਤੇ ਘਰ ਦੀ ਸਰ੍ਹੋਂ ਆ ਜੀ।
ਤੇ ਇਹ ਸਰ੍ਹੋਂ ਆ, ਇਹ ਆਪਾਂ ਕੱਢ ਕੇ ਰੱਖੀ ਸੀ, ਸੋ ਅੰਧੇਰਾ ਆਊਗਾ ਥੋੜ੍ਹਾ।
ਤੇ ਤੁਹਾਨੂੰ ਪਤਾ ਹੀ ਹੈ ਕਿ ਸਰ੍ਹੋਂ ਦਾ ਤੇਲ ਜਿਹੜਾ ਵਾ ਬਹੁਤ ਮਹਿੰਗਾ ਹੋ ਗਿਆ ਵਾ, ਤੇ ਚਲੋ ਘਰ ਦਾ ਤੇਲ ਹੋਵੇ ਤਾਂ ਵਧੀਆ ਰਹਿੰਦਾ।
ਇਹ ਵੀ ਆਪਾਂ ਹੁਣ ਸੀਨ ਕੇ ਬੋਰੇ ਤੇ ਫਿਰ ਰੱਖ ਦਾਂਗੇ। ਬਾਕੀ ਸਮਾਨ ਕਾਫੀ ਚੁੱਕਣ ਵਾਲਾ, ਅਜੇ ਸਫਾਈ ਕਰਨ ਵਾਲੀ ਆ।
ਤੇ ਬਾਕੀ ਇੱਥੇ ਵਾਸ਼ ਬੇਸਿਨ ਦੀ ਮੈਂ ਸਫਾਈ ਥੋੜ੍ਹੀ ਜਿਹੀ ਕਰ ਲਈ ਸੀ, ਕਲੀਨ ਕੀਤਾ ਸੀ ਇਹਨੂੰ।
ਤੇ ਬਾਹਰ ਹਜੇ ਵੀ ਬੱਦਲਵਾਈ ਆ, ਬਾਹਰ ਹਜੇ ਵੀ ਬੱਦਲ ਆ,
ਤੇ ਜੋ ਮੈਂ ਹੁਣ ਬਾਹਰ ਦਾ ਵਿਊ ਦਿਖਾਉਂਦੀ ਹਾਂ, ਬਾਹਰ ਬਹੁਤ ਜ਼ਿਆਦਾ ਬੱਦਲ ਹੋਇਆ ਵਾ, ਪਤਾ ਨਹੀਂ ਬਾਰਿਸ਼ ਆਊਗੀ ਜਾਂ ਨਹੀਂ।
ਬੱਦਲ ਬਹੁਤ ਜ਼ਿਆਦਾ ਹੋਇਆ ਹਜੇ, ਪਤਾ ਨਹੀਂ ਕਿਹੜੇ ਵੇਲੇ ਆ ਜਾਣਾ ਹੈ।
ਤੇ ਕਿਉਂਕਿ ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਹੁੰਦਾ, ਕਿਸੇ ਟਾਈਮ ਜਦੋਂ ਬੱਦਲ ਵੀ ਨਹੀਂ ਹੁੰਦਾ ਤਾਂ ਵੀ ਬਾਰਿਸ਼ ਆ ਜਾਂਦੀ ਹੁੰਦੀ ਆ।
ਤੇ ਜਿਹਨੂੰ ਕਹਿੰਦੇ ਆ ਕਾਣਾ ਮੀਂਹ, ਹੈ ਨਾ।
ਸੋ ਸਾਢੇ ਛੇ ਵਜੇ ਦਾ ਟਾਈਮ ਹੋ ਗਿਆ ਵਾ, ਹੁਣ ਮੈਂ ਹਰਜੋਤ ਨੂੰ ਸਕੂਲ ਵੀ ਭੇਜਣਾ ਵਾ।
ਤੇ ਸੋ ਇੱਥੇ ਆਪਾਂ ਕਿਚਨ ਦੇ ਵਿੱਚ ਆ ਗਏ ਸੀ ਤੇ ਆਪਾਂ ਕਿਚਨ ਦੀ ਤੁਹਾਨੂੰ ਦਿਖਾ ਰਹੇ ਹਾਂ ਸਫਾਈ ਕਿਵੇਂ ਕੀਤੀ ਆ।
ਤੇ ਸੋ ਗਾਇਸ, ਸਾਢੇ ਛੇ ਵਜੇ ਦਾ ਟਾਈਮ ਹੋ ਚੁੱਕਾ ਹੈ ਤੇ ਹਰਜੋਤ ਨੂੰ ਵੀ ਮੈਂ ਸਕੂਲ ਭੇਜਣਾ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ ਆਪਾਂ ਥੋੜ੍ਹੀ ਦੇਰ ਬਾਅਦ 'ਚ। ਤੇ ਜਿਹੜੇ ਸਾਡੇ ਚੈਨਲ ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਮੇਰੇ ਵੀ, ਉਹ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ। ਤੇ ਕਾਫੀ ਭੈਣਾਂ ਦੇ ਕਮੈਂਟ ਆਏ ਆ, ਪਰ ਮੈਂ ਹੁਣ ਉਹ ਸਾਰੇ ਕਮੈਂਟ ਰੀਡ ਕਰਕੇ, ਲਿਖ ਕੇ ਫਿਰ ਸਾਰੇ ਇੱਕ ਵੀਡੀਓ ਬਣਾਉਂਗੀ, ਉਸ ਤੋਂ ਬਾਅਦ ਉਹਨਾਂ ਦੇ ਸਾਰੇ ਕਮੈਂਟ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਵਲੋਗਿੰਗ ਦੇ ਤੌਰ ਤੇ, ਤੇ ਉਹਦਾ ਵੀ ਮੈਂ ਬਹੁਤ ਜਲਦ ਜਵਾਬ ਦਊਂਗੀ ਜੀ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਵਲੋਗਿੰਗ ਕਰਨ ਲਈ ਬਾਹਰ ਅੰਦਰ ਜਾਣਾ ਪੈਂਦਾ ਵਾ, ਤੇ ਸੋ ਥੋੜ੍ਹੀ ਵਲੋਗਿੰਗ ਕਰਨੀ ਔਖੀ ਹੋ ਜਾਂਦੀ ਆ, ਕਿਉਂਕਿ ਘਰ ਘਰ ਦੇ ਕੰਮ ਵੀ ਕਰਨੇ ਹੁੰਦੇ ਆ, ਬੱਚੇ ਨੂੰ ਸਕੂਲ ਭੇਜਣਾ, ਕਈ ਮਤਲਬ ਛੋਟੇ ਮੋਟੇ ਕੰਮ ਆ, ਤੇ ਕੈਮਰਾ ਚੌਵੀ ਘੰਟੇ ਨਹੀਂ ਮਤਲਬ ਫੜਿਆ ਜਾਂਦਾ। ਤੇ ਹਜੇ ਮੇਰੇ ਕੋਲ ਸਟੈਂਡ ਵੀ ਛੋਟਾ ਵਾ, ਵੱਡਾ ਸਟੈਂਡ ਹੋਵੇ ਤਾਂ ਫਿਰ ਮੈਂ ਲਗਾ ਸਕਦੀ ਹਾਂ। ਤੇ ਬਾਕੀ ਹਰਜੋਤ ਸੁੱਤਾ, ਵੈਸੇ ਤਾਂ ਇਹਨੂੰ ਮੈਂ ਦੋ ਤਿੰਨ ਵਾਰੀ ਠਾਲਿਆ ਪਰ ਅਜੇ ਤੱਕ ਉੱਠਿਆ ਨਹੀਂ ਆ, ਪਰ ਹੁਣ ਮੈਂ ਠਾਲਦੀ ਹਾਂ ਇਹਨੂੰ। ਜੋਤ, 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 ਉੱਠ ਉੱਠ ਉੱਠ, ਮਾੜੀ ਮੈਂ ਠਾਲ ਕੇ ਗਈ ਆ, ਤੂੰ ਉੱਠਿਆ ਨਹੀਂ ਫਿਰ। ਉੱਠ ਉੱਠ, ਛੇਤੀ ਕਰ, ਚਾਹ ਚੂਹ ਪੀ ਉੱਠ ਕੇ। ਸੋ ਹੁਣ ਦੇਖਦੇ ਹਾਂ ਹਰਜੋਤ ਉੱਠਦਾ ਹੈ, ਮੈਨੂੰ ਲੱਗਦਾ ਫਿਰ ਸੌਂ ਗਿਆ। ਜਿੱਦਣ ਛੁੱਟੀ ਹੁੰਦੀ ਉਦਣ ਇਹਨਾਂ ਨੇ ਫਟਾਫਟ ਉੱਠ ਜਾਣਾ ਹੁੰਦਾ। ਤੇ ਹੁਣ ਆਪਾਂ ਪਹਿਲਾਂ ਹੁਣ ਆਟਾ ਗੁੰਨ ਲਾਂਗੇ, ਉਸ ਤੋਂ ਬਾਅਦ ਅਸੀਂ ਮਿਲਦੇ ਹਾਂ ਜੀ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਚ। ਅਜੇ ਜੋਤ ਦੀ ਵਰਦੀ ਵੀ ਪ੍ਰੈਸ ਕਰਨੀ ਹੈ ਮੈਂ।
ਸੋ ਗਾਇਸ, ਇੱਥੇ ਮੈਂ ਗੁੰਨ ਰਹੀ ਸੀ ਆਟਾ ਤੇ ਆਟਾ ਗੁੰਨ ਕੇ ਤੇ ਇਹਨੂੰ ਮੈਂ ਥੋੜ੍ਹੇ ਟਾਈਮ ਲਈ ਰੱਖ ਦੂੰਗੀ ਤੇ ਉਹ ਓਨੇ ਤੱਕ ਫਿਰ ਮੈਂ ਹਰਜੋਤ ਨੂੰ ਰੈਡੀ ਕਰ ਦੂੰਗੀ। ਰੈਡੀ ਤੇ ਵੈਸੇ ਹਰਜੋਤ ਖੁਦ ਹੋ ਜਾਂਦਾ ਹੈ ਤੇ ਨਹੀਂ ਲੋੜ ਪੈਂਦੀ ਹੈਗੀ, ਕਿਉਂਕਿ ਉਹਨੇ ਵਰਦੀ ਵਗੈਰਾ ਖੁਦ ਪਾ ਲੈਣੀ ਹੁੰਦੀ ਹੈ, ਸਿਰਫ ਮੈਂ ਕੇਸ ਉਹਦੇ ਸਵਾਰਨੇ ਹੁੰਦੇ ਨੇ। ਤੇ ਸੋ ਹੁਣ ਆਪਾਂ ਇਹਦੀ ਯੂਨੀਫਾਰਮ ਵੀ ਪ੍ਰੈਸ ਕਰਨੀ ਹੈ। ਸੋ ਮੈਂ ਕਿਹਾ ਕਿ ਚਲੋ ਆਟਾ ਪਹਿਲਾਂ ਆਪਾਂ ਗੁੰਨ ਕੇ ਰੱਖ ਲਈਏ, ਉਸ ਤੋਂ ਬਾਅਦ ਹੀ ਆਪਾਂ ਉਹਦੀ ਵਰਦੀ ਜਿਹੜੀ ਆ ਉਹ ਪ੍ਰੈਸ ਕਰਾਂਗੇ। ਸੋ ਇੱਥੇ ਥੋੜ੍ਹੇ ਜਿਹੇ ਬਰਤਨ ਪਏ ਹੋਏ ਸੀ ਤੇ ਮੈਂ ਕਿਹਾ ਚਲੋ ਬਰਤਨ ਵਾਸ਼ ਕਰ ਲੈਂਦੀ ਹਾਂ, ਥੋੜ੍ਹਾ ਟਾਈਮ ਹੈਗਾ ਵਾ ਤੇ ਟਾਈਮ ਹੈਗਾ ਸੀ, ਇਸ ਕਰਕੇ ਫਿਰ ਮੈਂ ਬਰਤਨ ਵਾਸ਼ ਕਰਨ ਡੈ ਪਈ। ਤੇ ਨਾਲੇ ਦੁੱਧ ਵਾਲੇ ਭਾਂਡੇ ਸੀ ਕਾਫੀ, ਤੇ ਮੈਂ ਕਿਹਾ ਚਲੋ ਹੈ ਨਾ ਦੁੱਧ ਵਾਲੇ ਭਾਂਡੇ ਵੈਸੇ ਵੀ ਇੱਦਾਂ ਨਹੀਂ ਰੱਖਣੇ ਚਾਹੀਦੇ, ਨਾਲੋਂ ਨਾਲ ਹੀ ਵਾਸ਼ ਕਰ ਲੈਣੇ ਚਾਹੀਦੇ ਨੇ। ਤੇ ਸਾਈਡ 'ਤੇ ਪਤੀਲੇ ਦੇ ਵਿੱਚ ਮੈਂ ਦੁੱਧ ਪਾ ਕੇ ਰੱਖਿਆ ਸੀ, ਸੋ ਇਹਨੂੰ ਆਪਾਂ ਉਬਾਲਾ ਦਿਵਾਉਣਾ ਹੈ।
ਅਤੇ ਮੈਂ ਕਿਹਾ ਚਲੋ ਹੈ ਨਾ ਇਹਨੂੰ ਉਬਾਲਾ ਦਵਾ ਲੈਂਦੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਕਿ ਮੈਂ ਪਤੀਲੇ 'ਚ ਦੁੱਧ ਪਾਇਆ ਸੀ ਅਤੇ ਹੁਣ ਇਹਨੂੰ ਆਪਾਂ ਗੈਸ ਦੇ ਉੱਪਰ ਰੱਖ ਦਾਂਗੇ ਅਤੇ ਇਹਨੂੰ ਉਬਾਲਾ ਦੇਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਰਹਿੰਦੇ ਖੁੰਦੇ ਭਾਂਡੇ ਆ, ਸੋ ਇਹਨਾਂ ਨੂੰ ਆਪਾਂ ਵਾਸ਼ ਕਰਾਂਗੇ। ਅਤੇ ਤੁਹਾਨੂੰ ਪਤਾ ਹੀ ਹੈ ਕਿ ਘਰਾਂ ਦੇ ਛੋਟੇ ਛੋਟੇ ਜਿਹੜੇ ਕੰਮ ਆ ਉਹ ਬਹੁਤ ਜ਼ਿਆਦਾ ਹੁੰਦੇ ਨੇ, ਜਿਵੇਂ ਬਰਤਨ ਸਾਫ਼ ਕਰਨੇ ਅਤੇ ਘਰ ਦੀ ਸਾਰੀ ਡਸਟਿੰਗ ਵਗੈਰਾ, ਜਿਹੜੀ ਕਲੀਨਿੰਗ ਵਗੈਰਾ ਸਾਰੀ ਹੀ ਕਰਨੀ ਹੁੰਦੀ ਹੈ, ਬੈੱਡ ਸ਼ੀਟਾਂ ਤੱਕ ਸਾਰੀਆਂ ਹੀ ਚੇਂਜ ਕਰਨੀਆਂ ਹੁੰਦੀਆਂ ਵਾ। ਅਤੇ ਜੇ ਚੇਂਜ ਨਹੀਂ ਕਰਨੀਆਂ, ਮਤਲਬ ਟਾਈਮ ਜ਼ਿਆਦਾ ਹੋ ਜਾਏ ਫਿਰ ਤਾਂ ਚੇਂਜ ਕਰਨੀਆਂ ਪੈਂਦੀਆਂ, ਨਹੀਂ ਤਾਂ ਫਿਰ ਆਪਾਂ ਬੈੱਡ ਸ਼ੀਟਾਂ 'ਤੇ ਤੁਸੀਂ ਕੀ ਕਰ ਸਕਦੇ ਹੋ, ਬੈੱਡ ਸੀਟਾਂ ਨੂੰ ਸਾਫ਼ ਕਰਨ ਦਾ ਵੀ ਹੋਰ ਤਰੀਕੇ ਬਹੁਤ ਆ। ਸੋ ਉਹ ਵੀ ਮੈਂ ਤੁਹਾਨੂੰ ਵੀਡੀਓ ਜ਼ਰੂਰ ਬਣਾ ਕੇ ਅਪਲੋਡ ਕਰੂੰਗੀ ਅਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਉਹ ਵੀਡੀਓ ਚਾਹੀਦੀ ਹੈ, ਸੋ ਮੈਂ ਜ਼ਰੂਰ ਦਊਂਗੀ ਵੀਡੀਓ ਬਣਾ ਕੇ। ਸੋ ਇੱਥੇ ਸਾਡੀ ਨਾ ਥੋੜ੍ਹੀ ਜਿਹੀ ਪੌਣੀ ਨਾ ਟੁੱਟ ਗਈ ਸੀ ਅਤੇ ਹੁਣ ਫਿਰ ਮੈਨੂੰ ਐਮਰਜੈਂਸੀ ਨਹੀਂ ਜਾ ਜਾ ਸਕਦੀ ਮੈਂ ਇੱਕਦਮ ਪੌਣੀ ਲੈਣ, ਅਤੇ ਮੈਂ ਇਹਦੇ ਨਾਲ ਹੀ ਫਿਰ ਚਾਹ ਪੁਣ ਲਈ ਸੀ। ਸੋ ਇੱਥੇ ਆਪਾਂ ਫੁੱਲਵੜੀਆਂ ਬਣਾਈਆਂ ਸੀ ਅਤੇ ਹਰਜੋਤ ਵੇਖੋ ਤੁਸੀਂ ਸੁੱਤਾ ਵਾ, ਅਤੇ ਹਰਜੋਤ ਨੂੰ ਮੈਂ ਫਿਰ ਠਾਲਿਆ ਅਤੇ ਇੱਥੇ ਬਾਬਾ ਜੀ ਦੀ ਫੋਟੋ ਲਾਈ ਆਪਾਂ। ਇਹ ਕਾਫੀ ਪੁਰਾਣੀ ਫੋਟੋ ਆ, ਪਰ ਆਪਾਂ ਸੁੱਟੀ ਨਹੀਂ, ਆਪਾਂ ਸੰਸਕਾਰ ਨਹੀਂ ਕੀਤਾ ਫੋਟੋ ਦਾ, ਅਤੇ ਆਪਾਂ ਇਹਨੂੰ ਆਪਾਂ ਸੰਭਾਲ ਕੇ ਰੱਖਿਆ।
ਪੱਖਾ ਕੱਲ ਹੀ ਬੰਦ ਕਰਨਾ।
ਇਹਨੂੰ ਥੋੜ੍ਹਾ ਜਿਹਾ ਆਪਾਂ ਮਤਲਬ ਲੈਮੀਨੇਸ਼ਨ ਵਾਂਗੂ ਕਵਰ ਚਾੜ ਦਿੱਤਾ ਸੀ। ਅਤੇ ਸੋ ਇੱਥੇ ਆਪਾਂ ਮੰਜਾ ਡਾਹਿਆ ਹੋਇਆ ਲਾਗੇ, ਕਿਉਂਕਿ ਮੈਨੂੰ ਮੰਜੇ 'ਤੇ ਹੀ ਨੀਂਦ ਆਉਂਦੀ ਹੈ, ਮੈਂ ਬੈੱਡ 'ਤੇ ਨਹੀਂ ਸੌਂ ਸਕਦੀ, ਬਹੁਤ ਲੱਕ ਆਕੜ ਜਾਂਦੇ ਆ। ਅਤੇ ਇੱਥੇ ਫਿਰ ਹਰਜੋਤ ਬੈੱਡ 'ਤੇ ਸੀ ਅਤੇ ਮੰਜੇ 'ਤੇ ਮੰਜੇ 'ਤੇ ਵੀ ਪੈ ਜਾਂਦਾ ਹਰਜੋਤ ਅਤੇ ਬੈੱਡ 'ਤੇ ਵੀ। ਅਤੇ ਸੋ ਆਪਾਂ ਮੰਜਾ ਲਾਗੇ ਡਾਹਿਆ ਕਿਉਂਕਿ ਗਰਮੀ ਬਹੁਤ ਲੱਗਦੀ ਆ ਗੱਦਿਆਂ ਦੇ ਉੱਪਰ। ਅਤੇ ਮੈਂ ਅਤੇ ਹਰਜੋਤ ਚਾਹ ਚਾਹ ਪੀ ਰਹੇ ਸੀਗੇ, ਮੈਂ ਕੈਮਰਾ ਥੋੜ੍ਹਾ ਦੂਰ ਰੱਖਿਆ ਸੀ ਅਤੇ ਕਿਉਂਕਿ ਮੈਨੂੰ ਪ੍ਰੋਬਲਮ ਆਉਂਦੀ ਆ ਵੀਡੀਓ ਬਣਾਉਣ 'ਚ ਥੋੜ੍ਹੀ ਜਿਹੀ, ਕਿਉਂਕਿ ਸਟੈਂਡ ਵੀ ਨਹੀਂ ਟਿਕਦਾ ਸੀ। ਅਤੇ ਫਿਰ ਮੈਂ ਇੱਕ ਕਦੀ ਉਹ ਚਾਹ ਪੀ ਲੈਂਦੀ ਸੀ, ਕਦੀ ਸਟੈਂਡ ਵੱਲ ਚੱਲ ਜਾਂਦੀ ਸੀ। ਮੇਰਾ ਤਾਂ ਅੱਜ ਵੀਡੀਓ ਵਿੱਚ ਵੀ ਇਹੀ ਟਾਈਮ ਲੰਘਿਆ ਕਿ ਮੈਂ ਸੈਟਿੰਗ ਕਰਨ 'ਤੇ ਰਹੀ। ਅਤੇ ਸੋ ਆਪਾਂ ਹੁਣ ਹਰਜੋਤ ਦੀ ਯੂਨੀਫਾਰਮ ਪ੍ਰੈਸ ਕਰਾਂਗੇ। ਸੋ ਇਹਦੀ ਬਲਿਊ ਵਰਦੀ ਹੈ, ਇੱਕ ਦਿਨ ਵਾਈਟ ਪਾ ਕੇ ਜਾਂਦਾ, ਇੱਕ ਦਿਨ ਬਲਿਊ ਪਾ ਕੇ ਜਾਂਦਾ ਹੈ। ਅਤੇ ਬਾਕੀ ਗੁਰੂ ਮਹਾਰਾਜ ਦਾ ਬਾਣਾ ਹੈ ਜੀ, ਬਹੁਤ ਵਧੀਆ ਵਾ। ਅਤੇ ਇਹਨਾਂ ਦੇ ਟੀਚਰਸ ਵੀ ਨਹੀਂ ਬੋਲਦੇ ਹੈਗੇ ਵੀ ਤੁਸੀਂ ਹੈ ਨਾ ਨਿਊ ਲਓ, ਨਿਊ ਲਓ, ਕਿਉਂਕਿ ਐਵੇਂ ਹੈ ਨਾ ਚਲੋ ਵਧੀਆ ਗੱਲ ਆ, ਵੈਸੇ ਵੀ ਸਿਰਦਰਦੀ ਹੁੰਦੀ ਹੈ ਕਿ ਬੱਚੇ ਦੀ ਨਿਊ ਯੂਨੀਫਾਰਮ ਲੈਣੀ ਲੈਣੀ ਆ। ਅਤੇ ਸੋ ਹਜੇ ਹਜੇ ਹਰਜੋਤ ਨੂੰ ਲੈ ਕੇ ਦੇਣੀਆਂ ਨੇ, ਇਹ ਪਿਛਲੇ ਸਾਲ ਦੀਆਂ ਸੀ ਅਤੇ ਹਰਜੋਤ ਨੂੰ ਹਜੇ ਲੈ ਕੇ ਦੇਣੀਆਂ ਵਾ, ਉਹ ਹੁਣ ਥੋੜ੍ਹਾ ਟਾਈਮ ਪਾ ਕੇ ਲੈ ਕੇ ਦੇਵਾਂਗੇ ਆਪਾਂ। ਅਤੇ ਬਾਕੀ ਇੱਥੇ ਮੈਂ ਵਰਦੀ ਉਹਦੀ ਪ੍ਰੈਸ ਕਰ ਰਹੀ ਸੀ।
ਬਾਕੀ ਸਾਰਾ ਰੈਡੀ ਵਗੈਰਾ ਹੋ ਜਾਂਦਾ ਵਾ ਤੇ ਬਾਕੀ ਲੰਚ ਬਾਕਸ ਵਗੈਰਾ ਰੈਡੀ ਕਰਨਾ ਵਾ ਆਪਾਂ, ਵਾਟਰ ਬੋਤਲ ਰੈਡੀ ਕਰਨੀ ਆ। ਤੇ ਮਤਲਬ ਨਿੱਕੇ ਨਿੱਕੇ ਕੰਮ ਜਿਹੜੇ ਆ ਉਹ ਵੀ ਕਾਫੀ ਹੁੰਦੇ ਨੇ। ਉਸ ਤੋਂ ਬਾਅਦ ਆਪਾਂ ਘਰ ਦਾ ਸਾਰਾ ਉਸ ਤੋਂ ਬਾਅਦ ਆਪਾਂ ਘਰ ਦੀ ਸਾਰੀ ਕਲੀਨਿੰਗ ਕਰਨੀ ਆ। ਹਰਜੋਤ ਨੂੰ ਸਕੂਲ ਛੱਡਣ ਤੋਂ ਬਾਅਦ ਵਿੱਚ ਹੀ ਆਪਾਂ ਸਾਰਾ ਕੰਮ ਕੰਪਲੀਟ ਕਰਾਂਗੇ। ਤੇ ਜੇ ਟਾਈਮ ਹੋਇਆ ਤੇ ਫਿਰ ਮੈਂ ਝਾੜੂ ਹੁਣ ਲਗਾ ਦਾਂਗੀ, ਨਹੀਂ ਤੇ ਫਿਰ ਮੈਂ ਆ ਕੇ ਲਗਾਵਾਂਗੀ। ਤੇ ਬਾਕੀ ਮਾਰਨਿੰਗ ਟਾਈਮ ਦੇ ਕੰਮ ਬਹੁਤ ਹੁੰਦੇ ਆ। ਤੇ ਕਾਫੀ ਭੈਣਾਂ ਨੇ ਜਿਹੜੀਆਂ ਕਮੈਂਟ ਕਰਦੇ ਨੇ, so thank you so much ਉਹਨਾਂ ਭੈਣਾਂ ਦਾ ਜਿਹੜੇ ਵੀ ਕਮੈਂਟ ਕਰਦੇ ਆ ਜੀ। ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਤੇ ਕੁਝ ਸਿੱਖਣ ਨੂੰ ਮਿਲ ਜਾਂਦਾ ਜਦੋਂ ਭੈਣਾਂ ਕਮੈਂਟ ਕਰਦੀਆਂ ਨੇ ਵਧੀਆ। ਅੱਜ ਤੁਹਾਡੇ ਅੱਜ ਤੁਹਾਡੇ ਸਾਰਿਆਂ ਦੀ ਸਪੋਰਟ ਕਰਕੇ, ਤੁਹਾਡੇ ਕਰਕੇ ਮੈਂ ਇੱਥੋਂ ਤੱਕ ਪਹੁੰਚੀ ਹਾਂ। ਸੋ ਦੱਬ ਕੇ ਸਪੋਰਟ ਕਰੋ ਆਪਣੀ ਭੈਣ ਨੂੰ। ਬਾਕੀ ਜਿੱਥੇ ਕੋਈ ਵੀ ਗਲਤੀ ਲੱਗਦੀ ਹੈ ਸੋ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਆਪਾਂ ਕਿਸੇ ਦੀ ਗੱਲ ਦਾ ਮਾਈਂਡ ਨਹੀਂ ਕਰਦੇ ਹੈਗੇ, ਕਿਉਂਕਿ ਸਾਰੇ ਆਪਣੇ ਭੈਣ ਭਰਾ ਹੀ ਨੇ। ਅੰਦਰ ਬਹਿ ਗਈ ਆ। ਆਇਆ ਇਹ ਉਹ ਚੱਲ ਗਈ ਉੱਧਰ। ਕਿੱਧਰ ਚਲ ਗਈ? ਉੱਧਰ ਵੀ, ਉੱਥੇ ਚਲ ਗਈ ਦੂਜੇ ਬੈਡਰੂਮ 'ਚ। ਸਾਡੇ ਨਾ ਇੱਕ ਕੈਟ ਵਾ ਤੇ ਆਪਾਂ ਮਤਲਬ ਪਹਿਲਾਂ ਹੁੰਦੀ ਹੁੰਦੀ ਸੀ ਤੇ ਹੁਣ ਆਪਾਂ ਮਤਲਬ ਰੱਖ ਲਈ ਇੱਕ ਹਿਸਾਬ ਦੀ। ਤੇ ਉਹ ਗਿੱਜ ਗਈ ਉੱਥੇ। ਹਾਂ, ਬੈਡਰੂਮ 'ਚ ਵਾ ਕਿ ਨਹੀਂ?
ਜੋ ਦਾਦਾ ਲੈ ਜਾ।
ਕੋਈ ਨੀ।
ਤੂੰ ਵੀ ਲੈ ਆਈ ਹੈ, ਵੱਡਾ ਬੜਾ ਸੁਣਾ।
ਜੋਤ ਮੇਰਾ ਪੋਤਾ, ਤੂੰ ਵੀ ਮੇਰਾ ਪੋਤਾ, ਜੋਤ ਵੀ ਮੇਰਾ ਪੋਤਾ ਹੈ। ਤੂੰ ਤਾਈ ਦਾ ਪੋਤਾ ਕਿ ਤਾਈ ਤੇਰਾ ਪੋਤਾ? ਹੂੰ, ਮੈਨੂੰ ਲੱਗਦਾ ਤਾਈ ਤੇਰਾ ਪੋਤਾ, ਤੂੰ ਤਾਈ ਦਾ ਪੋਤਾ। ਇਹਦਾ ਮੁੰਡੇ ਨੇ ਅੱਜ ਟੋਲ ਹੀ ਬੜਾ ਕੱਢਿਆ ਵਾ ਤੇ
ਉਹ ਨਵੀਂ ਟੀ-ਸ਼ਰਟ
ਜਦ ਤੂੰ ਸਿੱਧਾ ਕਰਕੇ ਰੱਖ ਸਿਰ। ਵੇ ਵੇ ਚੱਕੀ ਚੱਲਦੀ, ਚੱਕੀ ਆਟਾ ਪੀਂਦੀ ਹੈ ਵੇਖੋ। ਹਜੇ ਚੀਜ਼ੀ ਖਾਣ ਡਿਆ ਨਾ ਫਿਰ ਸਾਡਾ, ਤੇ ਜੇ ਚੀਜ਼ੀ ਨਾ ਮਿਲੇ ਫਿਰ ਕਿਸੇ ਦਾ, ਹਨਾ, ਫਿਰ ਮੰਮਾ ਦਾ, ਉਹਦਾ ਸਾਡਾ।
ਕਰਦੇ ਮੈਂ ਚੀਜ਼।
ਬਹੁਤ ਮਤਲਬੀ ਬੰਦਾ ਤੂੰ। ਗੋਡ।
Number one, two, three, four.
ਉਹ number one two three, oh my God.
ਜੋਤਾ ਵੇਖ ਜੋਤਾ।
ਜੋਤ ਨਹੀਂ ਕਹੀਦਾ, ਵੱਡਾ ਭਾ ਵਾ ਉਹ।
ਹਾਂ
ਮੇਰਾ ਬਾ
ਉਹ ਵੱਡਾ ਭਾ ਵੀਰਾ
ਹਾਂ
ਆ ਵੇਖ ਜਾਤੇ।
ਵੀਰੇ। ਓ ਮਾਈ ਗੋਡ,
ਤੂੰ ਚਾਹਦੇ
ਇਹਨਾਂ ਨੇ ਜਾਣਾ ਅੱਜ ਦਰਬਾਰ ਸਾਹਿਬ।
ਤੁਹਾਨੂੰ ਕੋਈ ਗੱਲ ਜਾ
ਨਹੀਂ ਜਾਣਾ ਇਹਨਾਂ ਨੇ ਸ਼ਾਮ ਨੂੰ, ਕਾਦੀ ਨਾਲ ਟ੍ਰੇਨ ਤੇ।
ਕਿੰਨੇ ਵਜੇ ਯਾਰ ਕਹਿੰਦੇ ਤੇ ਕਹਿੰਦੇ ਰਹਿੰਦੇ ਆ ਤੇ ਫਿਰ ਜਾਂਦੇ।
ਕੀ ਬਣਨਾ? ਜਾਵਾਂਗੇ ਬਾਬਾ, ਜਦੋਂ ਬਾਬਾ ਜੀ ਦਾ ਹੁਕਮ ਹੋਊਗਾ ਉਦੋਂ ਜਾਵਾਂਗੇ ਆਪਾਂ।
ਆਪਾਂ ਮੱਛੀ ਲੈਣ ਜਾਵਾਂਗੇ, ਮੱਛੀ ਲੈਣ।
ਹਾਂ, ਮੇਰੀ ਗੱਲ ਤੇ ਮੰਨਣੀ ਆ ਨਾ ਕਰਾ।
ਮੰਜੀ ਲੈਣ, ਮੰਜੀਆਂ ਲੈ ਕੇ ਆਉਣੀਆਂ। ਤੇਰੀ ਵੀ ਬਣਦੀ ਆ ਤੇਰੀ।
ਜਾਦੀ।
ਮੇਰੀ ਚੱਕੀ ਚੱਲਦੀ, ਚੱਕੀ ਬਹੁਤ ਚੱਲਦੀ ਹੈ। ਕੋਈ ਵੇਂਦਾ ਕਿਹਨੂੰ ਇੰਨਾ ਗੁੱਸੇ ਨਾਲ? ਸਾਡਾ ਮੁੰਡਾ ਕਿੱਥੇ?
ਤਾਂ ਹੀ ਕਹਿਣ ਡੇ ਆਪਣੇ ਛੁੱਟੀ ਕਰ ਲਈ ਅੱਜ।
ਛੁੱਟੀ ਕਰ ਲਈ ਆ?
ਹਾਂ।
ਉਹਨੇ ਤੇ ਆਂਦੇ ਸੀ ਸਕੂਲੋਂ ਆ ਕੇ ਜਾਣਾ।
ਹਾਂ, ਕਹਿਣ ਤੇ ਡੇ ਕੱਲ ਛੁੱਟੀ ਕਰਨੀ ਆ।
ਪਤਾ ਨੀ ਕੀ ਆਂਦੇ ਸਕੂਲੋਂ।
ਜੋਤੇ ਮੈਨੂੰ ਖਾ ਲਿਆ।
ਓ ਮਾਈ ਗੋਡ, बच्चे को क्यों मारता है जोत तू? बच्चे को क्यों मारता है?
ਉਹ ਮੇਰੇ ਕੰਨ ਫੜ ਲਿਆ।
ओए ओए ओए, लड़ाई होगी, लड़ाई होगी भाई, ओ लड़ाई होगी। ਤੂੰ ਹੀ ਖਲਾਰਾ ਪਾਤਾ ਕੀਤਾ ਵਾ।
ਉਹਨੇ ਉਹਨੇ ਨਾ ਆਪਣੇ ਨੂੰ ਖਿਚਵਾ ਕੇ ਐਵੇਂ ਫੜ, ਐਵੇਂ ਫੜ।
ਫੜ।
ਉਹ ਨਾ ਹੱਥ ਨਾ ਗਾੜੀ ਕਰ, ਚਪੇੜ ਮਾਰ ਦੇ ਨਾਲ ਹੀ।
ਤੂੰ ਮੇਰੇ ਉੱਪਰ ਗਿਆ।
ਦੇਖੋ ਗਾਇਸ, ਦੇਖੋ ਦੇਖੋ ਦੇਖੋ, ਪਾੜੀਆਂ ਹੁੰਦੀਆਂ ਵੇਖਿਓ। ਜੋ ਸਾਡੇ ਸਾਡੇ ਜੋ
ਉਹ
ਜਿਹੜਾ ਮੈਨੂੰ ਪਾੜੀ ਦਊਗਾ ਉਹਨੂੰ ਫੁੱਲਵੜੀਆਂ ਮਿਲਣਗੀਆਂ।
ਨਹੀਂ ਨਹੀਂ ਨਹੀਂ,
ਜਿਹੜਾ ਪਾੜੀ ਦਊ ਫੁੱਲਵੜੀਆਂ ਲੈ ਸਕਦਾ ਹੈ।
ਮੈਂ ਦੇਗਾ।
ਪੌੜੀਆਂ
ਤੈਨੂੰ ਦੇਗਾ।
ਜਿਹੜੀ ਤੂੰ ਪਾੜੀ ਦਊਗਾ ਉਹ ਫੁੱਲਵੜੀਆਂ ਲੈ ਸਕਦਾ ਹੈ।
ਮੈਂ ਤੈਨੂੰ ਦੇਗਾ।
ਤੇ ਪਹਿਲਾਂ
ਮੈਂ
ਤੁਹਾਨੂੰ ਤੇ
ਤੂੰ ਪਾੜੀਆਂ ਦਊਗਾ, ਫਿਰ ਫਿਰ ਛੱਡੀ ਹਾਂ ਦੋ ਮਿੰਟ। ਤੂੰ ਪਾੜੀਆਂ ਦਊਗਾ, ਫੁੱਲਵੜੀਆਂ ਲੈ ਸਕਦਾ ਹੈ।
ਮੈਂ
ਪਾੜੀਆਂ ਦੋ, ਫੁੱਲਵੜੀਆਂ ਲੈ ਲਓ।
ਲਾਕੂ ਬੰਦਾ ਸ਼ਰੀਫ ਬੰਦਾ ਨਹੀਂ ਆ।
ਇਹ ਬਹੁਤ ਖਰਾਬ ਬੰਦਾ ਹੈ। ਸੋ ਗਾਇਸ, ਹੁਣ ਆਪਾਂ ਹਰਜੋਤ ਲਈ ਰੋਟੀ ਲਾਵਾਂਗੇ।
ਮੇਰੇ ਕੋਲ ਬੰਦਾ।
ਹਾਂ,
ਮੈਨੂੰ
ਜਾਣ ਦੇ ਜੋਤ।
ਆ ਜਾਓ ਬਾਹਰ।
ਸੋ ਗਾਇਸ, ਹਰਜੋਤ ਚਲਾ ਸਕੂਲ ਤੇ ਅਸੀਂ ਬੈਗ ਪੈਕ ਕਰ ਲਿਆ ਹੈ, ਮਤਲਬ ਰੈਡੀ ਕਰ ਲਿਆ ਹੈ, ਟਿਫਨ ਪਾ ਲਿਆ ਉਹਦਾ ਤੇ ਕੰਮ ਬਾਕੀ ਵਾਪਸ ਕਰਦੇ ਆ। ਤੇ ਹੁਣ ਆਪਾਂ ਚੱਲੇ ਆ ਜੀ ਇਹਨੂੰ ਛੱਡਣ। ਤੇ ਸੋ ਗਾਇਸ, ਹੁਣ ਆਪਾਂ ਹਰਜੋਤ ਨੂੰ ਛੱਡਣ ਚੱਲੇ ਆ ਮੋੜ ਤੇ, ਕਿਉਂਕਿ ਮੋੜ ਤੇ ਵੈਨ ਆਉਣੀ ਆ। ਤੇ ਹੁਣ ਆ ਕੇ ਤੁਹਾਨੂੰ ਮਿਲਦੇ ਆ ਆਪਾਂ, ਕਿਉਂਕਿ ਮੈਂ ਫੋਨ ਨਹੀਂ ਲੈ ਕੇ ਜਾ ਸਕਦੀ, ਫੋਨ ਥੋੜਾ ਮਤਲਬ ਬੈਟਰੀ ਲੋ ਹੈ ਇਹਦੀ, ਇਸ ਕਰਕੇ। ਤੇ ਆ ਕੇ ਮਿਲਦੇ ਆ ਤੁਹਾਨੂੰ। ਸੋ ਗਾਇਸ, ਅਸੀਂ ਸਾਰੀ ਸਫਾਈ ਕਰ ਲਈ ਹੈ, ਇੱਧਰ ਵੀ ਸਾਰੀ ਆਪਾਂ ਸਾਫ ਸਫਾਈ ਕਰ ਲਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਡਰਾਇੰਗ ਰੂਮ ਦੀ ਵੀ ਆਪਾਂ ਸਾਫ ਸਾਰੀ ਕਲੀਨ ਕਰ ਲਿਆ, ਪੋਚੇ ਵਗੈਰਾ ਲਾ ਦਿੱਤੇ ਨੇ। ਤੇ ਕਿਚਨ ਦੀ ਆਪਾਂ ਰੋਟੀ ਬਣਾਵਾਂਗੇ, ਉਸ ਤੋਂ ਬਾਅਦ ਆਪਾਂ ਪੋਚੇ ਮੈਂ ਲਗਾ ਦਿੱਤੇ, ਸਿਰਫ ਸਲੈਬ ਸਾਫ਼ ਕਰਨ ਵਾਲੀ ਉਹ ਮੈਂ ਬਾਅਦ ਵਿੱਚ ਕਰਾਂਗੀ। ਤੇ ਇੱਧਰ ਵੀ ਬੈੱਡਰੂਮ ਕਲੀਨ ਕਰ ਦਿੱਤਾ ਸਾਰਾ, ਮੈਂ ਸਫਾਈ ਕਰ ਦਿੱਤੀ ਹੈ, ਪੋਚੇ ਵਗੈਰਾ ਲਾ ਦਿੱਤੇ ਨੇ। ਤੇ ਇੱਧਰ ਵੀ ਆਪਾਂ ਪੋਚੇ ਲਾ ਦਿੱਤੇ ਨੇ ਸਾਰੇ। ਤੇ ਸੋ ਇੱਧਰ ਭਿੰਡੀ ਤੇ ਧਨੀਆ ਵਾ, ਤੇ ਧਨੀਆ ਧਨੀਆ ਲਗਾਇਆ, ਮਿਰਚਾਂ ਲਗਾਈਆਂ। ਇੱਧਰ ਆਪਾਂ ਮੇਥੀ ਬੀਜੀ ਹੋਈ ਆ, ਸੋ ਉੱਗ ਗਈ ਆ। ਦੋ ਮਿੰਟ। ਸੋ ਦੇਖੋ ਅੰਗੂਰ ਪਏ ਹੋਏ ਨੇ।
ਸੋ ਗਾਇਸ, ਇੱਥੇ ਸਾਡੇ ਅੰਗੂਰ ਲੱਗੇ ਹੋਏ ਨੇ ਤੇ ਬਹੁਤ ਹੀ ਵਧੀਆ ਅੰਗੂਰ ਨੇ, ਤੇ ਪਰ ਹਜੇ ਫਸਟ ਟਾਈਮ ਹੀ ਪਏ ਨਾ। ਤੇ ਆਪਾਂ ਤੁਹਾਨੂੰ ਹਵੇਲੀ ਦਾ ਵਿਊ ਦਿਖਾਇਆ ਤੇ ਇੱਧਰ ਬੱਕਰੀਆਂ ਦਾ ਬਣਾਇਆ ਹੈ ਕਮਰਾ, ਇੱਧਰ ਸਾਡੇ ਡੰਗਰ ਵੱਛੇ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਆਪਾਂ ਅਗਲੇ ਨੈਕਸਟ ਵੀਡੀਓ ਦੇ ਨਾਲ ਜੀ, ਵਲੌਗ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ।